ਕਹਿੰਦਾ ਜੱਟ ਨੇ ਏਡੀ ਵੱਡੀ ਕੋਠੀ ਪਾਈ ਆ ਬਾਹਰ, ਕਹਿੰਦਾ ਉਹ ਜਦੋਂ ਜਿਹੜਾ ਵੀ ਵਹਿੰਦਾ ਨਾ, ਉਹਦੀ ਘੰਡੀ ਟੁੱਟ ਜਾਂਦੀ ਹੈ ਧੌਣ ਦੀ। ਕੀ ਹੁੰਦਾ ਜੀ? ਧੌਣ ਦੀ ਘੰਡੀ ਟੁੱਟ ਜਾਂਦੀ ਹੈ ਕਹਿੰਦਾ ਉਹਦੀ। ਮੈਂ ਕਿਹਾ ਵਾਹਿਗੁਰੂ, ਮੈਂ ਗੁਰਮੁਖ ਪਿਆਰੇ, ਫਿਰ ਆਪਾਂ ਘਰ ਬਣਾਇਆ ਕਿ ਬੁੱਚੜਖਾਨਾ? ਹਨਾ ਜੀ, ਉਹ ਤਾਂ ਹੋਰ ਵੀ ਗੁਰਮੁਖ ਕਾਫੀ ਸਨ। ਮੈਂ ਕਿਹਾ ਫਿਰ ਘਰ ਬਣਾਇਆ ਕਿ ਬੁੱਚੜਖਾਨਾ ਬਣਾਇਆ ਆਪਾਂ ਉੱਥੇ? ਫਿਰ ਤਾਂ ਜਿੰਨੇ ਵੀ ਹਸਪਤਾਲਾਂ 'ਚ ਘੰਡੀਆਂ ਟੁੱਟੀਆਂ ਵਾਲੇ ਪਏ, ਫਿਰ ਤਾਂ ਤੇਰੀ ਕੋਠੀ ਨੂੰ ਵੇਖਣ ਜਾਂਦੇ ਹੋਣ। ਮੈਂ ਕਿਹਾ ਮੈਂ ਨਹੀਂ ਜਾਣਾ ਫਿਰ ਵੇਖਣ ਭਾਈ ਸਾਹਿਬ, ਮੈਂ ਹਨਾ, ਮੈਂ ਘੰਡੀ ਨਹੀਂ ਤੁੜਾਣੀ ਆਪਣੀ। ਉਹ ਵਾਹਿਗੁਰੂ ਉਹਦਾ ਕਿਤੇ ਦਾ ਚੌੜਾ ਹੋ ਕੇ ਦੱਸ ਰਿਹਾ ਸੀ ਵੀ ਮੈਂ ਕੋਠੀ ਵੱਡੀ ਬਣਾਈ ਆ, ਹਨਾ ਜੀ। ਫਿਰ ਵਾਹਿਗੁਰੂ ਦਾ ਮੂੰਹ ਇੰਜ ਹੋ ਗਿਆ ਜਿਵੇਂ ਗੁਬਾਰੇ 'ਚੋਂ ਹਵਾ ਨਿਕਲ ਗਈ, ਹਨਾ, ਸਾਰੇ ਹੱਸ ਪਏ। ਹਨਾ, ਇਹ ਸਾਡਾ ਮਨ ਮੈਂ ਕਰਨ ਲੱਗ ਜਾਂਦਾ। ਕੀ ਕਹਿੰਦਾ ਜੀ? ਕਿਉਂਕਿ ਆਪਣੇ ਆਪ ਦਾ ਪਹਿਚਾਣ ਨਹੀਂ ਵੀ ਸਾਨੂੰ ਸਾਡੇ ਬਾਪੂ ਨੇ ਰਚਨਾ ਰਚੀ ਹੈ। ਕੀ ਕੀਤਾ ਜੀ? ਰਚਨਾ ਰਚੀ ਹੈ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਤੇ ਸਾਧ ਸੰਗਤ ਜੀ, ਜੇ ਮਾਲਕ ਚਾਹੁੰਦਾ ਤੇ ਆਪਾਂ ਨੂੰ ਜੰਗਲਾਂ 'ਚ ਜਨਮ ਦੇ ਦਿੰਦਾ, ਆਪਾਂ ਆਦਿਵਾਸੀ ਜੰਗਲੀ ਜੀਵ ਬਣ ਜਾਂਦੇ। ਹੁਣ ਪਰਮਾਤਮਾ ਨੇ ਸਾਡੇ ਤੇ ਤਰਸ ਕੀਤਾ, ਸਾਨੂੰ ਉਹ ਜਗ੍ਹਾ ਤੇ ਮਾਨਸ ਸਰੀਰ ਬਖਸ਼ਿਆ ਜਿੱਥੇ ਆਪਾਂ ਨੂੰ ਰੋਟੀ, ਕੱਪੜਾ ਤੇ ਮਕਾਨ ਮਿਲ ਰਿਹਾ। ਕਿਸੇ ਨੂੰ ਚਾਰ ਖੁੱਡ ਵੱਧ ਦਿੱਤੇ ਆ, ਕਿਸੇ ਨੂੰ ਚਾਰ ਖੁੱਡ ਘੱਟ, ਕਿਸੇ ਨੂੰ ਕਿਰਤੀ ਬਣਾਤਾ, ਕਿਸੇ ਨੂੰ ਨੌਕਰੀ ਦੇਤੀ, ਕਿਸੇ ਨੂੰ ਦੁਕਾਨਦਾਰੀ ਦੇਤੀ, ਕਿਸੇ ਨੂੰ ਕੋਈ ਉਹਦੇ ਅੰਦਰ ਪਰਮਾਤਮਾ ਨੇ ਗੁਣ ਪੈਦਾ ਕਰਤਾ।